ਇਹ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਰਾ ਦੇਸ਼ ਵਿਧਾਈ ਦਾ ਪਾਤਰ ਹੈ ਪੰਜਾਬ ਵਿਧਾਈ ਦਾ ਪਾਤਰ ਹੈ ਸਾਡੇ ਨਗਰੀ ਗੁਰੂ ਨਗਰੀ ਵਿਧਾਈ ਦੇ ਪਾਤਰ ਹੈ ਕਿ ਜਿਸ ਧਰਤੀ ਦੀ ਜਰਖੇਜ ਧਰਤੀ ਚੋਂ ਇਹ ਨੌਜਵਾਨ ਪੈਦਾ ਹੋ ਕੇ ਆਪਣੀ ਮਿਹਨਤ ਦੇ ਬਲ ਬੁੱਤੀ ਦੇ ਨਾਲ ਅੱਜ ਉਹਨਾਂ ਨੇ ਸਾਡੇ ਦੇਸ਼ ਦਾ ਮਾਣ ਵਧਾਇਆ ਸਾਡੇ ਪੰਜਾਬ ਦਾ ਮਾਣ ਵਧਾਇਆ ਉਹਨਾਂ ਨੂੰ ਅੱਜ ਲੈਣ ਆਏ ਉਹਨਾਂ ਦਾ ਸਵਾਗਤ ਕਰਨਾ ਹੈ ਪਰਵਾਰਾਂ ਦੇ ਬਨ ਨੂੰ ਥੋੜਾ ਜਿਹਾ ਕਿਹਾ ਨੇ ਪਾਕਿਸਤਾਨ ਸਰਕਾਰਾਂ ਨੂੰ ਬੜੀ ਦਿੱਕਤ ਆ ਰਹੀਆਂ ਨੇ ਉਤਲਾੜੀਆਂ ਨੂੰ ਪੰਜਾਬ ਦੀ ਸਰਕਾਰ ਨੂੰ ਬਿਲਕੁਲ ਘਟ ਹੈ ਇਸ ਗੱਲ ਦੀ ਅਸੀਂ ਮੀਨਸ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਹਰਿਆਣਾ ਦੇ ਬਰਾਬਰ ਤੁਸੀਂ ਪੈਸੇ ਦਿਓ ਪਿਛਦੇ ਵਾਰੀ ਜਦੋਂ ਕੈਪਟਨ ਸਰਕਾਰ ਸੀ ਸਾਡੀ ਕਾਂਗਰਸ ਦੀ ਉਦੋਂ ਵੀ 1 ਕਰੋੜ ਰੁਪਇਆ ਪਹਿਲਾਂ ਨਾਊਂਸ ਕੀਤਾ ਸੀ ਫਿਰ ਅਸੀਂ ਸਾਰੇ ਐਮਪੀ ਇਕੱਠੇ ਹੋ ਕੇ ਗਏ ਸਾਂ ਤੇ 2-2 ਕਰੋੜ ਰੁਪਇਆ ਇਹਨਾਂ ਨੇ ਉਦੋਂ ਦਿੱਤਾ ਸੀ ਪਰਵਾਰਾਂ ਨੂੰ ਅ 2 ਕਰੋੜ ਤੇ 1 ਲੱਖ ਰੁਪਈਆ ਉਦੋਂ ਜਿਹੜਾ ਸੀ ਅਸੀਂ ਖੁਦ ਐਮਪੀ ਸਾਰਿਆਂ ਨੇ ਰਿਕਵੈਸਟ ਕਰਕੇ ਉਦੋਂ ਦਿੱਲੀ ਕਰਵਾਇਆ ਸੀ ਤੇ ਹੁਣ ਵੀ ਰਿਕਵੈਸਟ ਕਰਾਂਗੇ ਸੀਐਮ ਸਾਹਿਬ ਨੂੰ ਮਿਲ ਕੇ ਵੀ ਤੇ ਇਮੀਡੀਏਟਲੀ ਤੁਸੀਂ ਉਹਦੇ ਇਕੁਅਲ ਰਕਮ ਦਿਓ ਜਿੰਨੇ ਹਰਿਆਣਾ ਦੇ ਰਹੇ ਉਹਦੋਂ ਇੱਕ ਵੱਧ ਰੱਖੋ ਕਿਉਂਕਿ ਦੇਖੋ ਖੇਤੀ ਤੇ ਜਾ ਕੇ ਆਰਥਿਕਤਾ ਬਹੁਤ ਵੱਡੀ ਚੀਜ਼ ਹੈ ਜ ਜਿੰਨਾ ਚਿਰ ਕਿਸ ਦੀ ਆਰਥਿਕਤਾ ਮਜ਼ਬੂਤ ਨਹੀਂ ਹੋਊਗੀ ਉਹ ਧਿਆਨ ਨਹੀਂ ਦੇ ਪਾਊਗਾ ਹੁਣ ਜਦੋਂ ਪਲੇਅਰ ਸੀ ਉਦੋਂ ਖੁਆਰੀ ਵੀ ਸੀ ਖੇਡਦੇ ਸੀ ਹੁਣ ਗਾ ਜ਼ਿੰਮੇਵਾਰੀਆਂ ਵੱਧ ਜਾਣੀਆਂ ਨੇ ਖਰਚੇ ਵੱਧ ਜਾਂਦੇ ਆ ਸੋ ਸਰਕਾਰ ਉਹਨਾਂ ਦੀ ਮਦਦ ਕਰੇ ਤੇ ਮੋਸਟ ਜਿਹੜੇ ਪਲੇਅਰ ਨੇ ਬਹੁਤ ਵੱਡੇ ਘਰਾਂ ਚੋਂ ਨਹੀਂ ਗਏ ਉਹ ਮਿਹਨਤ ਕਰਕੇ ਹੀੜਲੇ ਘਰਾਂ ਚੋਂ ਤਾਂ ਗਏ ਸੋ ਉਹਨਾਂ ਵਾਸਤੇ ਆਰਥਿਕ ਮਦਦ ਦਾ ਬਹੁਤ ਲਾਹਾ ਹੁੰਦਾ ਔਰ ਉਹ ਵੀ ਜੇ ਨਾ ਮੈਂ ਨਰੇਿ ਭਰਾਵਾਂ ਨੂੰ ਕਹੂੰ ਜਿਹੜੇ ਵੱਡੇ ادارے ਨੇ ਪੰਜਾਬ ਦੇ ਉਹ ਵੀ ਖੁੱਲ ਕੇ ਮਦਦ ਕਰਨ ਉਹਨਾਂ ਦੀ ਪੰਜਾਬ ਦੇ ਬਈ ਸਟੇਡੀਅਮ ਬਚਾ ਜੀਆ ਜਿਹਨਾਂ ਪਿੰਡਾਂ ਦੇ ਜਿਹੜੀ ਕਾਫੀ ਖਸਬਾ ਹਾਲਤ ਵਿੱਚ ਆ ਗਏ ਨੇ ਤੇ ਉੱਥੇ ਪ੍ਰੈਕਟਿਸ ਨਹੀਂ ਹੁੰਦੀ ਜਿਹੜੇ ਪਿੰਡਾਂ ਦੇ ਬਿਲਕੁਲ ਅਸੀਂ ਹੁਣ ਗਾਂ ਧਿਆਨ ਦਵਾਗੇ ਮੈਂ ਤੇ ਆ ਹੁਣੇ 올ੰਪੀਅਨ ਸਾਹਿਬ ਨਾਲ ਸਾਰਿਆਂ ਨਾਲ ਬਹਿ ਕੇ ਗੱਲ ਹੋਈ ਭਾਜੀ ਪਰਕਟੂ ਸੀ ਐਮਪੀ ਲੈਡ ਤੋਂ ਮੈਕਸਿਮਮ ਲਾ ਕੇ ਤਾਂ। ਚੁਕਾ ਰਹੇ ਹਾਂ। ਇਹ ਬਹੁਤ ਹੀ ਵਿਧਾਈ ਦੇ ਪਾਤਰ ਨੇ। ਸਾਰਾ ਦੇਸ਼ ਵਿਧਾਈ ਦਾ ਪਾਤਰ ਹੈ, ਪੰਜਾਬ ਵਿਧਾਈ ਦਾ ਪਾਤਰ ਹੈ, ਸਾਡੇ ਨਗਰੀ ਗੁਰੂ ਨਗਰੀ ਵਿਧਾਈ ਦੀ ਪਾਤਰ ਹੈ। ਕਿ ਜਿਸ ਧਰਤੀ ਦੀ ਜਰਖੇਜ ਧਰਤੀ 'ਚੋਂ ਇਹ ਨੌਜਵਾਨ ਪੈਦਾ ਹੋ ਕੇ ਆਪਣੀ ਮਿਹਨਤ ਦੇ ਬਲ ਬੁੱਤੀ ਦੇ ਨਾਲ ਅੱਜ ਉਹਨਾਂ ਨੇ ਸਾਡੇ ਜੀਵ ਦਾ ਮਾਣ ਵਧਾਇਆ, ਸਾਡੇ ਪੰਜਾਬ ਦਾ ਮਾਣ ਵਧਾਇਆ। ਉਹਨਾਂ ਨੂੰ ਅੱਜ ਲੈਣ ਆਏ, ਉਹਨਾਂ ਦਾ ਸਵਾਗਤ ਕਰਨ ਆਏ ਅਸੀਂ। ਪਰਿਵਾਰਾਂ ਦੇ ਮਿਲ ਨੂੰ ਬਹੁਤ ਅਸ਼ੀਰਵਾਦ ਦਿੱਤਾ ਹੈ। ਬਾਕੀ ਸਰਕਾਰਾਂ ਨੂੰ ਬਹੁਤ ਜੀ ਆਇਆਂ ਨੂੰ ਉਤਲਾੜੀਆਂ। ਬਿਲਕੁਲ ਘਟ ਹੈ ਇਸ ਗੱਲ ਦੀ ਅਸੀਂ ਮੀਨਸ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਹਰਿਆਣਾ ਦੇ ਬਰਾਬਰ ਤੁਸੀਂ ਪੈਸੇ ਦਿਓ ਪਿਛਲੇ ਵਾਰ ਜਦੋਂ ਕੈਪਟਨ ਸਰਕਾਰ ਸੀ ਸਾਡੀ ਕਾਂਗਰਸ ਦੀ ਉਦੋਂ ਵੀ 1 ਕਰੋੜ ਰੁਪਇਆ ਪਹਿਲਾਂ ਐਲਾਨ ਕੀਤਾ ਫਿਰ ਅਸੀਂ ਸਾਰੇ ਐਮਪੀ ਇਕੱਠੇ ਹੋ ਕੇ ਗਏ ਸਾਂ ਦੋ-ਦੋ ਕਰੋੜ ਰੁਪਇਆ ਇਹਨਾਂ ਨੇ ਉਦੋਂ ਦਿੱਤਾ ਸੀ ਪਰਿਵਾਰਾਂ ਨੂੰ 2 ਕਰੋੜ ਤੇ 1 ਲੱਖ ਰੁਪਇਆ ਉਦੋਂ ਜਿਹੜਾ ਸੀ ਅਸੀਂ ਖੁਦ ਐਮਪੀ ਸਾਰਿਆਂ ਨੇ ਰਿਕਵੈਸਟ ਕਰਕੇ ਉਦੋਂ ਦਿੱਲੀ ਕਰਵਾਇਆ ਸੀ ਤੇ ਹੁਣ ਵੀ ਰਿਕਵੈਸਟ ਕਰਾਂਗੇ ਸੀਐਮ ਸਾਹਿਬ ਨੂੰ ਮਿਲ ਕੇ ਵੀ ਇਮੀਡੀਏਟਲੀ ਤੁਸੀਂ ਉਹਦੇ ਇਕੁਅਲ ਰਕਮ ਦਿਓ ਜਿੰਨੇ ਹਰਿਆਣਾ ਦੇ ਰਿਹਾ ਉਦੋਂ ਨੇ ਇੱਕ ਵੱਧ ਰੱਖੋ ਕਿ ਖੀਰ ਤੇ ਜਾ ਕੇ ਆਰਥਿਕਤਾ ਬਹੁਤ ਵੱਡੀ ਚੀਜ਼ ਹੈ ਜ ਜੇ ਨਾ ਜਰ ਕਿਸ ਦੀ ਆਰਥਿਕਤਾ ਮਜ਼ਬੂਤ ਨਹੀਂ ਹੋਊਗੀ ਉਹ ਧਿਆਨ ਨਹੀਂ ਦੇ ਪਾਊਗਾ ਹੁਣ ਜਦੋਂ ਪਲੇਅਰ ਸੀ ਉਦੋਂ ਕੁਆਰੀ ਵੀ ਸੀ ਖੇਡਦੇ ਸੀ ਹੁਣ ਗਾ ਜ਼ਿੰਮੇਵਾਰੀਆਂ ਵੱਧ ਜਾਣੀਆਂ ਨੇ ਖਰਚੇ ਵੱਧ ਜਾਂਦੇ ਆ ਸੋ ਸਰਕਾਰ ਉਹਨਾਂ ਦੀ ਮਦਦ ਕਰੇ ਤੇ ਮੋਸਟ ਦੀ ਜਿਹੜੇ ਪਲੇਅਰ ਨੇ ਬਹੁਤ ਵੱਡੇ ਘਰਾਂ ਕਿਉਂ ਨਹੀਂ ਗਏ ਉਹ ਮਿਹਨਤ ਕਰਕੇ ਹੀੜਲੇ ਘਰਾਂ ਚ ਤਾਂ ਗਏ ਸੋ ਉਹਨਾਂ ਵਾਸਤੇ ਆਰਥਿਕ ਮਦਦ ਦਾ ਬਹੁਤ ਲਾਹਾ ਹੁੰਦਾ ਔਰ ਉਹ ਵੀ ਜੇ ਨਾ ਮੈਂ ਨਰਈ ਭਰਾਵਾਂ ਨੂੰ ਕਹੂੰ ਜਿਹੜੇ ਵੱਡੇ ادارے ਨੇ ਪੰਜਾਬ ਦੇ ਉਹ ਵੀ ਖੁੱਲ੍ਹ ਕੇ ਮਦਦ ਕਰਨ ਉਹਨਾਂ ਦੀ ਪੰਜਾਬ ਦੇ ਬਈ ਸਟੇਡੀਅਮ ਬਤਾ ਜੀ ਜਿਹਨਾਂ ਪ ਉੱਥੇ ਪ੍ਰੈਕਟਿਸ ਨਹੀਂ ਹੁੰਦੀ ਜਿਹੜੇ ਪਿੰਡਾਂ ਦੇ ਬਿਲਕੁਲ ਅਸੀਂ ਹੁਣ ਗਾਂ ਧਿਆਨ ਦਵਾਗੇ ਮੈਂ ਤੇ ਆ ਹੁਣੇ 올ੰਪੀਨ ਸਾਹਿਬ ਨਾਲ ਸਾਰਿਆਂ ਨਾਲ ਬਹਿ ਕੇ ਗੱਲ ਹੋਈ ਭਾਜੀ ਪਰਕਟ ਤੁਸੀਂ ਬਲੰਦਰੋ ਨਹੀਂ ਗਏ ਅਸੀਂ ਅੰਮ੍ਰਿਤਸਰ ਦੇ ਵਿੱਚ ਐਸਟਰੋਟ੍ਰਾਪ ਜਿਹੜੀ ਐ ਐਮਪੀ ਲੈਡ ਤੋਂ ਮੈਕਸਿਮਮ ਲਾ ਕੇ ਤਾਂ ਵਾ ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੇ ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ